ਮੇਰੀ, ਹੁਣ ਮੈਂ ਇਹ ਰਸਤੇ ਜਾਣਾ ਹੈ। ਪੰਡਤ ਕਹਿੰਦਾ ਵੀ ਹੁਣ ਜੋ ਕੁਝ ਵੀ ਹੋ ਜਾਏ, ਮੈਂ ਉਸ ਗੁਰੂ ਦੇ ਪਾਸ, ਉਸ ਪੈਗੰਬਰ ਦੇ ਪਾਸ ਜਾਣਾ ਹੀ ਹੈ, ਕਿਉਂਕਿ ਧਰਮ ਦੇ ਉੱਪਰ ਬੜਾ ਭਾਰ ਪਿਆ ਹੈ, ਧਰਮ ਦੇ ਉੱਪਰ ਬੜਾ ਦੁੱਖ ਆਉਣਾ ਹੈ। ਤੇ ਜਦੋਂ ਪੰਡਤ ਕਿਰਪਾ ਰਾਮ ਜੀ ਦਿੱਲੀ ਤੋਂ ਸਿੱਧਾ ਅਨੰਦਪੁਰ ਸਾਹਿਬ ਨੂੰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਸ ਜਾਂਦੇ ਨੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਸੇ ਤਰ੍ਹਾਂ ਦੀਵਾਨ ਦੇ ਵਿੱਚ ਬੈਠੇ ਨੇ, ਦਰਬਾਰ ਸਜਿਆ ਆ, ਸੰਗਤ ਬੈਠੀ ਹੈ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਹੁਕਮਾਂ ਨੂੰ ਸੁਣ ਰਹੇ ਨੇ, ਸਰਵਣ ਕਰ ਰਹੇ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਖੱਬੇ ਪਾਸੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਗੋਦ ਦੇ ਵਿੱਚ ਬੈਠੇ ਨੇ। ਬੜਾ ਸੋਹਣਾ ਦ੍ਰਿਸ਼ ਹੈ, ਉਹ ਮਹਿਸੂਸ ਕਰਨ ਵਾਲਾ ਦ੍ਰਿਸ਼ ਹੈ। ਹੁਣ ਯਤਨ ਕਰਿਓ ਵੀ ਅਸੀਂ ਆਪਣੀ ਸੋਚ, ਆਪਣਾ ਦਿਮਾਗ, ਆਪਣਾ ਮਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਜਾਈਏ। ਤੇ ਇਸੇ ਤਰ੍ਹਾਂ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਗੁਰਬਾਣੀ ਦੇ ਬੋਲ ਸਮੇਂ ਦੇ ਲੋਕਾਂ ਨੂੰ, ਗੁਰੂ ਦੇ ਪਿਆਰਿਆਂ ਨੂੰ ਸਰਵਣ ਕਰਵਾ ਰਹੇ ਨੇ, ਸਾਰੀ ਸੰਗਤ ਬੜੀ ਲੀਨ ਹੋਈ ਪਈ ਹੈ। ਸਾਰੀ ਦੀ ਸੰਗਤ, ਨਿੱਕੇ ਬੱਚੇ, ਬਜ਼ੁਰਗ ਮਾਤਾਵਾਂ, ਬਜ਼ੁਰਗ ਬਾਪੂ, ਸਾਰੇ ਦੇ ਸਾਰੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚ ਬੈਠੇ ਨੇ, ਸੰਗਤ ਕਰ ਰਹੇ ਨੇ। ਤੇ ਜਦੋਂ ਕਿਰਪਾ ਰਾਮ ਪੰਡਤ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਸ ਪਹੁੰਚਦਾ ਆ, ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿਖੇ, ਉੱਥੇ ਜਾ ਕੇ ਪੰਡਤ ਕਿਰਪਾ ਰਾਮ ਵੇਖਦਾ ਵੀ ਕਿਸੇ ਵੀ ਇਨਸਾਨ ਦੇ, ਕਿਸੇ ਵੀ ਬੱਚੇ ਦੇ, ਕਿਸੇ ਵੀ ਬਜ਼ੁਰਗ ਦੇ ਚਿਹਰੇ ਦੇ ਉੱਪਰ ਉਦਾਸੀ ਨਹੀਂ ਹੈ। ਗੁਰੂ ਸੱਚਮੁੱਚ ਵੱਡੀ ਕਮਾਈ ਵਾਲਾ ਹੋਣਾ ਹੈ, ਕਿਉਂਕਿ ਇਸ ਗੁਰੂ ਕੋਲ ਜਾਣ ਵਾਲਾ ਨਿੱਕਾ ਬੱਚਾ ਵੀ ਮੁਸਕਰਾਉਂਦਾ, ਇੰਜ ਜਾਪਦਾ ਹੈ ਵੀ ਰੱਬ ਸੱਚਮੁੱਚ ਇੱਥੇ ਫਿਰ ਰਿਹਾ ਹੈ। ਹਰ ਆਦਮੀ ਦੇ, ਹਰ ਇਨਸਾਨ ਦੇ ਚਿਹਰੇ ਦੇ ਉੱਪਰ ਬੜੀ ਮੁਸਕਰਾਹਟ ਹੈ, ਜਿਹੜੀ ਮੁਸਕਰਾਹਟ ਕਿਰਪਾ ਰਾਮ ਪੰਡਤ ਵੇਖਦਾ ਆ, ਮਨ ਦੇ ਵਿੱਚ ਡਰ ਵੀ ਬੈਠਾ ਹੋਇਆ ਹੈ ਵੀ ਸਾਡੇ ਧਰਮ ਦੇ ਉੱਪਰ ਬੜਾ ਭਾਰ ਪਿਆ ਆ, ਸਾਡੇ ਧਰਮ ਦਾ ਅੰਤ ਹੋਣਾ ਆ, ਹੁਣ ਕੀ ਕਰ ਸਕੀਏ। ਇਤਨੇ ਨੂੰ ਰਾਹ ਲੱਭਦਾ ਲੱਭਦਾ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਜਾਂਦਾ ਆ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਆਪਣੇ ਧਰਮ ਦੇ ਬਾਰੇ ਸਾਰੀ ਵਾਰਤਾਲਾਪ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਕਰਦਾ ਆ।
ਕਿ ਸਾਡੇ ਧਰਮ ਦੇ ਉੱਪਰ ਬੜਾ ਭਾਰ ਪੈਣਾ ਹੈ ਗੁਰੂ ਪਾਤਸ਼ਾਹ ਜੀ, ਸਾਡੇ ਮੰਦਰਾਂ ਨੂੰ, ਸਾਡੇ ਤੀਰਥ ਅਸਥਾਨਾਂ ਨੂੰ ਔਰੰਗਜ਼ੇਬ ਦਾ ਹੁਕਮ ਹੋਇਆ ਆ ਕਿ ਸਾਡੇ ਤੀਰਥ ਅਸਥਾਨਾਂ ਨੂੰ ਤਬਦੀਲ ਕਰਕੇ, ਬਦਲ ਕੇ ਮਸਜਿਦਾਂ ਦੇ ਵਿੱਚ ਤਬਦੀਲ ਕੀਤਾ ਜਾਵੇ। ਜਿਹੜੇ ਵੀ ਬ੍ਰਾਹਮਣ ਤੁਹਾਨੂੰ ਦਿਸਦੇ ਨੇ, ਜਿੱਥੇ ਵੀ ਤੁਹਾਨੂੰ ਕੋਈ ਹਿੰਦੂ ਦਿਖੇ, ਉਹਨੂੰ ਫੜ ਕੇ ਸਾਡੇ ਪਾਸ ਲਿਆਓ। ਜੇ ਤੇ ਉਹ ਇਸਲਾਮ ਧਰਮ ਕਬੂਲ ਕਰਦਾ ਆ ਤੇ ਤਾਂ ਤੇ ਉਹਨੂੰ ਛੱਡ ਦਿਓ, ਨਹੀਂ ਤੇ ਉਹਦਾ ਸਿਰ ਕਲਮ ਕਰ ਦਿਓ। ਸਾਰੀ ਦੀ ਸਾਰੀ ਗੱਲ ਪੰਡਤ ਕਿਰਪਾ ਰਾਮ ਰੋਂਦਾ ਰੋਂਦਾ ਦੱਸਦਾ ਆ, ਅੱਥਰੂ ਆਉਂਦੇ ਨੇ। ਕਿਉਂ? ਕਿਉਂਕਿ ਪਤਾ ਆ, ਜਦੋਂ ਕਿਸੇ ਧਰਮ ਦੇ ਉੱਪਰ ਦੁੱਖ ਆਵੇ, ਭੀੜ ਆਵੇ, ਤੇ ਫਿਰ ਬੜਾ ਦੇਖਣ ਵਾਲਾ ਦ੍ਰਿਸ਼ ਹੁੰਦਾ ਆ, ਉਹ ਮਹਿਸੂਸ ਕਰਨ ਵਾਲਾ ਦ੍ਰਿਸ਼ ਹੁੰਦਾ ਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਰੀ ਦੀ ਸਾਰੀ ਗੱਲ ਸੁਣੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪੰਡਤ ਜੀ ਨੂੰ ਦੱਸ ਰਹੇ ਨੇ, ਪੰਡਤ ਜੀ, ਤੁਹਾਡੇ ਧਰਮ ਦਾ ਬਚਾਅ ਹੋ ਸਕਦਾ ਆ, ਤੁਹਾਡਾ ਧਰਮ ਬਚ ਸਕਦਾ ਆ, ਪਰ ਇੱਕ ਤੁਹਾਨੂੰ ਕੰਮ ਕਰਨਾ ਪੈਣਾ ਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਵੀ ਲਵੇ ਬੈਠੇ ਨੇ, ਨਜ਼ਦੀਕ ਨੇ। ਜਦੋਂ ਧੰਨ ਗੁਰੂ ਪਾਤਸ਼ਾਹ ਨੇ ਕਿਹਾ ਨਾ, ਪੰਡਤ ਜੀ, ਤੁਹਾਡੇ ਧਰਮ ਨੂੰ ਬਚਾ ਸਕਦਾ ਕੋਈ, ਕੋਈ ਸਤਪੁਰਸ਼ ਹੋਵੇ, ਮਹਾਪੁਰਸ਼ ਹੋਵੇ, ਤੁਹਾਡਾ ਧਰਮ ਬਚ ਸਕਦਾ। ਤੇ ਵੇਖੋ, ਇਹ ਸੁਣ ਕੇ, ਇਹ ਪੜ੍ਹ ਕੇ ਸੱਚਮੁੱਚ ਹੈਰਾਨ ਹੋ ਜਾਈਦਾ ਵੀ ਉਹਨਾਂ ਸਮਿਆਂ ਦੇ ਵਿੱਚ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਆ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ 9 ਸਾਲ ਦੀ ਉਮਰ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇਹ ਸਲਾਹ ਦਿੱਤੀ, ਬੇਨਤੀ ਕੀਤੀ ਕਿ ਪਿਤਾ ਜੀ, ਤੁਹਾਡੇ ਤੋਂ ਵੱਡਾ, ਤੁਹਾਡੇ ਤੋਂ ਗਿਆਨੀ, ਤੁਹਾਡੇ ਤੋਂ ਤਿਆਗੀ, ਤੁਹਾਡੇ ਤੋਂ ਬਲਵਾਨ ਕੋਈ ਸਤਪੁਰਸ਼, ਮਹਾਪੁਰਸ਼ ਹੋ ਹੀ ਨਹੀਂ ਸਕਦਾ। ਸਾਰੀ ਸੰਗਤ ਹੈਰਾਨ ਹੋ ਗਈ ਕਿ ਇੱਕ 9 ਸਾਲ ਦਾ ਪੁੱਤ ਆਪਣੇ ਪਿਤਾ ਨੂੰ ਕਹਿ ਰਿਹਾ ਵੀ ਪਿਤਾ ਜੀ, ਤੁਸੀਂ ਜਾਓ, ਤੁਹਾਡੀ ਕਿਸੇ ਨੂੰ ਲੋੜ ਹੈ, ਤੁਹਾਡੀ ਪ੍ਰਜਾ ਨੂੰ ਲੋੜ ਹੈ, ਤੁਹਾਡੀ ਧਰਮ ਨੂੰ ਲੋੜ ਹੈ, ਤੁਸੀਂ ਜਾਓ। ਤੇ ਹੈਰਾਨ ਹੋਣ ਵਾਲਾ ਉਹ ਦ੍ਰਿਸ਼ ਇਤਿਹਾਸ ਦੇ ਵਿੱਚ ਲਿਖਿਆ ਗਿਆ, ਇਤਿਹਾਸ ਦੇ ਵਿੱਚ ਛਾਪਿਆ ਗਿਆ। ਇਤਿਹਾਸ ਸਾਡੇ ਤੱਕ ਜਦੋਂ ਅਸੀਂ ਪੜ੍ਹਦੇ ਹਾਂ, ਇਤਿਹਾਸ ਅਸੀਂ ਜਦੋਂ ਵੇਖਦੇ ਹਾਂ, ਤੇ ਸੱਚਮੁੱਚ ਉਹ ਬੜਾ ਸੋਹਣਾ ਦ੍ਰਿਸ਼ ਹੋ ਜਾਂਦਾ ਹੈ।
ਕਿ ਜਿਹੜੇ ਫਰਜ਼ ਧੰਨ ਮਾਤਾ ਗੁਜਰ ਕੌਰ ਨੇ ਆਪਣੇ ਪੁੱਤ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਸਿਖਾਏ, ਸਮਝਾਏ, ਉਹਨਾਂ ਫਰਜ਼ਾਂ ਤੋਂ, ਉਹਨਾਂ ਸੰਸਕਾਰਾਂ ਤੋਂ ਵਾਂਝੇ ਹੋ ਗਏ। ਸਿੱਖ ਧਰਮ ਦੇ ਵਿੱਚ ਰਹਿਣ ਵਾਲਾ, ਸਿੱਖ ਧਰਮ ਨੂੰ ਕਬੂਲ ਕਰਨ ਵਾਲਾ, ਸਿੱਖ ਧਰਮ ਦੇ ਅਧੀਨ ਰਹਿਣ ਵਾਲਾ ਹਰ ਗੁਰੂ ਦਾ ਸਿੱਖ, ਹਰ ਪਰਿਵਾਰ ਜੇਕਰ ਆਪਣੇ ਫਰਜ਼ਾਂ ਦੀ ਪਛਾਣ ਕਰ ਲਵੇ ਤੇ ਸਿੱਖ ਧਰਮ ਦਾ ਪ੍ਰਚਾਰ ਹਰ ਘਰ ਦੇ ਵਿੱਚ, ਹਰ ਦੁਨੀਆ ਦੇ ਵਿੱਚ, ਹਰ ਵਰਲਡ ਦੇ ਕੋਨੇ-ਕੋਨੇ ਵਿੱਚ ਹੋਵੇਗਾ। ਤਾਂ ਕਰਕੇ ਹੋਣਾ ਆ ਜੇ ਅਸੀਂ ਆਪਣੇ ਘਰ ਦੇ ਵਿੱਚ ਸਿੱਖੀ ਲਿਆਵਾਂਗੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਸਿੱਖੀ ਦਾ ਚਿਰਾਗ ਸੀ, ਜਿਹੜਾ ਚਿਰਾਗ ਕਦੇ ਬੁਝਣ ਨਹੀਂ ਦਿੱਤਾ। ਤੇ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਇਹ ਵਚਨ ਕੀਤਾ ਕਿ ਪਿਤਾ ਜੀ, ਤੁਹਾਡੇ ਤੋਂ ਬਲਵਾਨ, ਤੁਹਾਡੇ ਤੋਂ ਤਿਆਗੀ, ਤੁਹਾਡੇ ਤੋਂ ਗਿਆਨੀ, ਤੁਹਾਡੇ ਤੋਂ ਸਤਪੁਰਸ਼, ਮਹਾਪੁਰਸ਼ ਕੋਈ ਹੋ ਹੀ ਨਹੀਂ ਸਕਦਾ, ਤੇ ਤੁਸੀਂ ਕਿਰਪਾ ਕਰੋ, ਇਹਨਾਂ ਦੇ ਧਰਮ ਦੇ ਨਾਲ ਖੜ੍ਹ ਜਾਓ ਤੇ ਇਹਨਾਂ ਦਾ ਧਰਮ ਬਚ ਸਕਦਾ ਆ। ਪੰਡਤ ਕਿਰਪਾ ਰਾਮ ਬੈਠਾ ਹੈ, ਸੋਚ ਰਿਹਾ ਆ ਵੀ ਧੰਨ ਗੁਰੂ ਪਾਤਸ਼ਾਹ ਸਾਡੇ ਨਾਲ ਤੁਰਨਗੇ ਜਾਂ ਨਹੀਂ ਤੁਰਨਗੇ। ਵੇਖੋ, ਜਦੋਂ ਕਿਸੇ ਘਰ ਦੇ ਵਿੱਚ ਲੜਾਈ ਹੋ ਜਾਵੇ ਤੇ ਆਮ ਕਰਕੇ ਪਿੰਡ ਦੇ ਵਿੱਚ ਜਿਹੜੇ ਮੈਂਬਰ ਹੁੰਦੇ ਨੇ ਨਾ, ਉਹ ਤੁਰਦੇ ਨੇ। ਪਹਿਲਾਂ ਉਹ ਇਹ ਵੇਖਦੇ ਨੇ ਵੀ ਜਿਹੜੇ ਬੰਦੇ ਦੇ ਘਰ ਦੇ ਵਿੱਚ ਲੜਾਈ ਹੋਈ ਹੈ, ਉਹ ਬੰਦੇ ਦਾ ਚਾਲ ਚੱਲਣ, ਬਿਹੇਵੀਅਰ, ਉਹਦੀ ਲਾਈਫ ਦੇ ਕੁਝ ਸਹੀ ਚੱਲ ਰਿਹਾ ਹੈ, ਉਹ ਬੰਦਾ ਗਲਤ ਤੇ ਨਹੀਂ ਨਾ। ਤੇ ਇੱਥੇ ਕੁਝ ਸੋਚਿਆ ਨਹੀਂ, ਵਿਚਾਰਿਆ ਨਹੀਂ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ, ਭਾਈ ਕੀ ਹੋਇਆ ਜੇ ਤੁਹਾਡੇ ਧਰਮ ਤੇ ਭੀੜ ਪਈ ਹੈ? ਹੋ ਸਕਦਾ ਸਾਡੇ ਧਰਮ ਤੇ ਕੱਲ੍ਹ ਭੀੜ ਪੈ ਜਾਵੇ, ਸਾਡੇ ਧਰਮ ਦੇ ਵਿੱਚ ਬੰਦ-ਬੰਦ ਕੱਟਿਆ ਜਾਵੇ, ਹੋ ਸਕਦਾ ਹੈ ਸਾਡੇ ਧਰਮ ਦੇ ਵਿੱਚ ਵੀ। ਤੇ ਅੱਜ ਸੱਚਮੁੱਚ ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਹੁਕਮ ਇਹ ਚੇਤੇ ਕਰਦੇ ਹਾਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਪਈ ਹੋਈ ਸਾਲਾਨਾ ਡਾਇਰੀ ਨੂੰ ਚੁੱਕ ਕੇ ਵੇਖ ਲਿਓ, ਇਹ ਆਪਣੇ ਕੋਲ ਕੋਈ ਗੱਲ ਨਹੀਂ ਹੈ, ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਹੈ। ਤੁਸੀਂ ਘਰ ਦੇ ਵਿੱਚ ਪਈ ਡਾਇਰੀ, ਘਰ ਦੇ ਵਿੱਚ ਟੰਗਿਆ ਹੋਇਆ ਕੈਲੰਡਰ ਚੁੱਕ ਕੇ ਵੇਖ ਲਿਓ, 365 ਦਿਨਾਂ ਦੇ ਵਿੱਚ ਜੇ ਕੋਈ ਇੱਕ ਵੀ ਦਿਨ ਖਾਲੀ ਹੋਵੇ ਕਿ ਕਿਸੇ ਸਿੱਖ ਦੀ, ਕਿਸੇ ਗੁਰੂ ਦੀ ਸ਼ਹੀਦੀ ਨਾ ਹੋਈ ਹੋਵੇ। ਬੇਸਹਾਰਿਆਂ ਦੇ ਸਹਾਰੇ ਗੁਰੂ ਨਾਨਕ ਦਾ ਦਰ ਬਣਿਆ, ਭੁੱਖਿਆਂ ਦਾ ਦਰ ਗੁਰੂ ਨਾਨਕ ਦਾ ਦਰ ਬਣਿਆ, ਪਿਆਸਿਆਂ ਨੂੰ ਭਰਨ ਵਾਲਾ, ਗਰੀਬੀ ਨੂੰ ਦੂਰ ਕਰਨ ਵਾਲਾ, ਮਨ ਦੇ ਰੋਗ ਕੱਟਣ ਵਾਲਾ, ਤਨ ਦੇ ਰੋਗ ਕੱਟਣ ਵਾਲਾ ਗੁਰੂ ਨਾਨਕ ਦਾ ਦਰ ਬਣਿਆ, ਜਿਹੜੇ ਦਰ ਤੋਂ ਬੇਮੁਖ ਹੋ ਕੇ ਅਸੀਂ ਝੂਠੇ ਬਾਬਿਆਂ ਦੇ ਪਾਸ ਜਾਂਦੇ ਹਾਂ।
ਤੇ ਜਦੋਂ ਅਸੀਂ ਸਾਰੇ ਇਸ ਗੱਲ ਦੇ ਨਾਲ ਸਹਿਮਤ ਹੁੰਦੇ ਹਾਂ ਵੀ ਸਿੱਖ ਧਰਮ ਦਾ ਜੀ, ਸਿੱਖੀ ਦਾ ਪ੍ਰਚਾਰ ਬਹੁਤ ਘਟ ਗਿਆ ਆ, ਸਿੱਖ ਧਰਮ ਦੇ ਵਿੱਚੋਂ ਲੋਕ ਦੂਰ ਹੋ ਜਾ ਰਹੇ ਨੇ, ਸਿੱਖ ਧਰਮ ਪਰਿਵਰਤਨ ਨਹੀਂ ਹੋ ਰਿਹਾ, ਤੇ ਤੁਸੀਂ ਸਿੱਖ ਧਰਮ ਦੇ ਵਿੱਚ ਆ ਕੇ ਇਸ ਗੱਲ ਨੂੰ ਭਲੀ ਪ੍ਰਕਾਰ ਮਹਿਸੂਸ ਕਰ ਸਕਦੇ ਹੋ ਕਿ ਘਾਟ ਕਿੱਥੇ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸੰਸਕਾਰਾਂ ਦੇ ਵਿੱਚ ਘਾਟ ਨਹੀਂ, ਉਹਨਾਂ ਦੇ ਜੀਵਨ ਦੇ ਵਿੱਚ ਕੋਈ ਘਾਟ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ 9 ਸਾਲ ਦੀ ਉਮਰ ਹੈ, 9 ਸਾਲਾਂ ਦੇ ਵਿੱਚ ਇੰਨਾ ਕੁਝ ਸਿੱਖ ਲਿਆ ਕਿ ਜਦੋਂ ਜਦੋਂ ਕੌਮ ਤੇ ਭੀੜ ਪਵੇ, ਸਾਡਾ ਸਰੀਰ ਤੇ ਕੀ, ਮੈਂ ਆਪਣੇ ਚਾਰੇ ਪੁੱਤ, ਆਪਣੀ ਮਾਂ ਇਸ ਕੌਮ ਦੇ ਲੇਖੇ ਲਾ ਸਕਦਾ ਹਾਂ। ਸਤਨਾਮ। ਤੇ ਜਦੋਂ ਪੰਡਤ ਕਿਰਪਾ ਰਾਮ ਨੂੰ ਇਹ ਗੱਲ ਦੀ ਪਤਾ ਚੱਲਦਾ ਹੈ ਵੀ ਧੰਨ ਗੁਰੂ ਪਾਤਸ਼ਾਹ ਜੀ ਮੇਰੇ ਨਾਲ ਤੁਰਦੇ ਨੇ, ਤੇ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਕਿ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਨੂੰ ਰਵਾਨਾ ਹੁੰਦੇ ਨੇ, ਰਸਤੇ ਦੇ ਵਿੱਚ ਇੱਕ ਪਿੰਡ ਆਉਂਦਾ ਆ, ਜਿਹੜੇ ਪਿੰਡ ਦੇ ਵਿੱਚ ਇੱਕ ਔਰਤ, ਇੱਕ ਧੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬੜੀ ਵੱਡੀ ਉਹਨਾਂ ਦੀ ਸੇਵਾਦਾਰ ਹੈ, ਉਹਨਾਂ ਦੀ ਪ੍ਰੇਮਾ ਭਗਤੀ ਦੇ ਵਿੱਚ ਲੀਨ ਹੋਈ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਬਾਣੀ ਨੂੰ ਪੜ੍ਹਦੀ ਹੈ, ਉਹਨਾਂ ਦੇ ਹੁਕਮਾਂ ਨੂੰ ਸੁਣਦੀ ਹੈ, ਸੰਗਤ ਕਰਦੀ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਜਾਂਦੇ ਜਾਂਦੇ ਉਸ ਲੜਕੀ ਦੇ ਪਾਸ, ਉਸ ਔਰਤ ਦੇ ਪਾਸ ਰੁਕੇ। ਇਤਨੇ ਨੂੰ ਅੱਗੇ ਚੱਲਦੇ ਨੇ, ਜਦੋਂ ਕੁਝ ਕੁ ਨਜ਼ਦੀਕ, ਇਤਿਹਾਸ ਇਸ ਗੱਲ ਦੀ ਗਵਾਹੀ ਦੇ ਰਿਹਾ ਕਿ ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜ਼ਿਆਦਾਤਰ ਬਹੁਤਾਤ ਗਿਣਤੀ ਦੇ ਵਿੱਚ ਪੈਦਲ ਯਾਤਰਾ ਹੁੰਦੀ ਸੀ। ਸਾਡੇ ਜਿਤਨੇ ਵੀ ਗੁਰੂ ਪਾਤਸ਼ਾਹਾਂ ਨੇ ਘੋੜਿਆਂ ਦੇ ਨਾਲ ਨਾਲ, ਸਵਾਰੀ ਦੇ ਨਾਲ ਨਾਲ ਪੈਦਲ ਯਾਤਰਾ ਹੋਈਆਂ। ਜਿੰਨੀਆਂ ਵੀ ਜੰਗ ਯੁੱਧ ਹੋਏ ਨੇ, ਇਹ ਤਕਰੀਬਨ ਤਕਰੀਬਨ ਪੈਦਲ ਯਾਤਰਾ ਦੇ ਦੌਰਾਨ ਹੀ ਹੋਏ ਨੇ। ਤੇ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਿੱਲੀ ਦੇ ਨਜ਼ਦੀਕ ਪਹੁੰਚਦੇ ਨੇ, ਆਗਰੇ ਦੇ ਪਾਸ ਇੱਕ ਬੜਾ ਸੰਘਣਾ ਜਿਹਾ ਜੰਗਲ ਬਣਿਆ ਸੀ। ਉਹ ਜੰਗਲ ਦੇ ਵਿੱਚ ਜਾ ਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਥੋੜ੍ਹੀ ਥਕਾਵਟ ਮਹਿਸੂਸ ਕਰਦੇ ਨੇ, ਕਹਿੰਦੇ ਕਿਉਂ ਨਾ ਅਸੀਂ ਇੱਥੇ ਕੁਝ ਸਮਾਂ ਆਰਾਮ ਕਰ ਲਈਏ। ਤੇ ਜਦੋਂ ਉੱਥੇ ਬੈਠੇ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਅੱਖਾਂ ਬੰਦ ਕੀਤੀਆਂ, ਇੱਕ ਬੋਹੜ ਦੇ ਨਾਲ ਆਪਣੀ ਢੂੰ ਲਾ ਕੇ ਆਰਾਮ ਕਰਨ ਲੱਗੇ। ਇਤਨੇ ਨੂੰ ਇੱਕ ਨੌਜਵਾਨ ਬੱਚਾ ਬੱਕਰੀਆਂ ਚਾਰਦਾ ਹੋਇਆ ਉਸ ਜੰਗਲ ਦੇ ਵਿੱਚੋਂ ਲੰਘ ਰਿਹਾ ਸੀ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਜਦੋਂ ਉਹ ਬੱਚੇ ਦੀ ਆਵਾਜ਼, ਬੱਕਰੀਆਂ ਦੀ ਆਵਾਜ਼ ਕੰਨਾਂ ਤੱਕ ਪਈ, ਗੁਰੂ ਪਾਤਸ਼ਾਹ ਜੀ ਨੇ ਆਵਾਜ਼ ਮਾਰੀ।
ਤੇ ਜਦੋਂ ਆਵਾਜ਼ ਮਾਰੀ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿਣ ਲੱਗੇ, ਰਸਤੇ ਦੇ ਵਿੱਚ ਕੋਈ ਖਾਣ ਵਾਲੀ ਵਸਤੂ ਨਹੀਂ ਮਿਲੀ, ਇਸ ਬੱਚੇ ਦੇ ਸਦਕਾ ਆਪਾਂ ਕੁਝ ਖਾਣ ਲਈ ਮੰਗਾ ਸਕੀਏ। ਤੇ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਸ ਬੱਚੇ ਨੂੰ ਆਵਾਜ਼ ਮਾਰੀ, ਬੱਚਾ ਨਜ਼ਦੀਕ ਆਉਂਦਾ ਆ। ਵੇਖੋ, ਇਤਿਹਾਸ ਦੇ ਵਿੱਚ ਦੋ ਗੱਲਾਂ ਲਿਖੀਆਂ, ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦੇਵਾਂ, ਕਿਉਂਕਿ ਜਦੋਂ ਕਿਤੇ ਲਾਈਵ ਵੀਡੀਓ ਚੱਲ ਰਹੀ ਹੈ, ਸੁਣਨ ਵਾਲਿਆਂ ਦੇ ਜਿਹੜੀ ਵਿਚਾਰ ਜਦੋਂ ਕੋਈ ਚੱਲ ਰਹੀ ਹੁੰਦੀ ਹੈ ਨਾ, ਇਤਿਹਾਸ ਬਹੁਤਾਤ ਗਿਣਤੀ ਦੇ ਵਿੱਚ ਵੱਖ-ਵੱਖ ਵਿਦਵਾਨਾਂ ਨੇ ਲਿਖਿਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਸ ਬੱਚੇ ਨੂੰ ਇੱਕ ਅੰਗੂਠੀ ਦਿੱਤੀ ਤੇ ਕਈ ਵਿਦਵਾਨ ਲਿਖਦੇ ਨੇ ਉਸ ਬੱਚੇ ਨੂੰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਮੋਹਰਾਂ ਦਿੱਤੀਆਂ। ਵੇਖੋ, ਇਹ ਤੇ ਇੱਕ ਦ੍ਰਿਸ਼ ਦਿਖਾਉਣ ਵਾਲਾ ਹੈ, ਅਸੀਂ ਮਹਿਸੂਸ ਕਰਨੀ ਆ ਉਹ ਜਗ੍ਹਾ, ਉਹ ਸਮਾਂ ਵੀ ਉਹ ਦ੍ਰਿਸ਼ ਕਿਵੇਂ ਦਾ ਹੋਵੇਗਾ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਦੋਂ ਇੱਕ ਅੰਗੂਠੀ ਉਸ ਬੱਚੇ ਨੂੰ ਦਿੱਤੀ ਤੇ ਉਹਨੇ ਕਿਹਾ, ਪਾਤਸ਼ਾਹ ਜੀ ਕਹਿੰਦੇ, ਇੱਥੇ ਕੋਈ ਨਜ਼ਦੀਕ ਕੋਈ ਦੁਕਾਨ ਹੋਵੇ ਤੇ ਤੂੰ ਮੈਨੂੰ ਕੁਝ ਖਾਣ ਨੂੰ ਲਿਆ ਕੇ ਦੇ। ਬੱਚੇ ਨੇ ਇਤਨਾ ਕੁ ਸੁਣਿਆ ਤੇ ਜਦੋਂ ਸੁਣਦਿਆਂ ਸੁਣਦਿਆਂ ਉਹਨੇ ਦੇਖਿਆ ਵੀ ਨਜ਼ਦੀਕ ਕੋਈ ਦੁਕਾਨ ਮਿਲ ਜਾਵੇ। ਤੇ ਜਦੋਂ ਕਿਸੇ ਉਹ ਸੁਨਿਆਰੇ ਦੀ ਦੁਕਾਨ ਦੇ ਪਾਸ ਜਾਂਦਾ, ਕਿਉਂਕਿ ਉਹਦੇ ਬਦਲੇ ਦੇ ਵਿੱਚ ਪੈਸੇ ਲਵੇਗਾ, ਫਿਰ ਪੈਸੇ ਦੇ ਬਦਲੇ ਫਿਰ ਉਹ ਕੁਝ ਖਾਣ ਦੀ ਵਸਤੂ ਲੈ ਕੇ ਆਵੇਗਾ। ਇਤਨੇ ਨੂੰ ਜਦੋਂ ਉਹ ਬੱਚਾ ਸੁਨਿਆਰੇ ਦੀ ਦੁਕਾਨ ਤੇ ਜਾਂਦਾ ਆ ਨਾ, ਉਹ ਸੁਨਿਆਰੇ ਨੇ ਵੇਖਿਆ ਵੀ ਇਹਦਾ ਜਿਹੜਾ ਪਹਿਰਾਵਾ ਉਹ ਤੇ ਬੜਾ ਗਰੀਬ ਹੈ, ਇਹਦੀ ਦਸ਼ਾ ਵਿਗੜੀ ਹੋਈ ਹੋਈ ਹੈ, ਇਹਦਾ ਰੂਪ ਬੇਹਾਲ ਹੋਇਆ ਪਿਆ। ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਉਸ ਬੱਚੇ ਨੂੰ ਤੋਰਿਆ, ਉਹ ਬੱਚਾ ਸੁਨਿਆਰ ਦੀ ਦੁਕਾਨ ਤੱਕ ਜਾਂਦਾ ਹੈ ਤੇ ਸੁਨਿਆਰ ਨੇ ਉਸ ਬੱਚੇ ਨੂੰ ਧੱਕੇ ਦੇ ਨਾਲ ਆਪਣੀ ਦੁਕਾਨ ਦੇ ਵਿੱਚ ਬਿਠਾ ਲਿਆ। ਸਮੇਂ ਦੀ ਹਕੂਮਤ ਨੂੰ ਇਹ ਗੱਲ ਦਾ ਨਹੀਂ ਪਤਾ ਕਿ ਸਿੱਖਾਂ ਦੇ ਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਸ ਸਮੇਂ ਕਿਸ ਜਗ੍ਹਾ ਤੇ ਨਿਵਾਸ ਕਰ ਰਹੇ ਨੇ। ਤੇ ਜਦੋਂ ਉਸ ਬੱਚੇ ਨੂੰ ਇਹ ਗੱਲ ਦਾ ਪੁੱਛਿਆ ਗਿਆ ਵੀ ਤੁਹਾਨੂੰ ਇਹ ਅੰਗੂਠੀ ਕਿਸ ਨੇ ਦਿੱਤੀ ਹੈ, ਤੇ ਉਹਨਾਂ ਨੇ ਸਾਰੀ ਗੱਲ ਦੱਸੀ। ਹੁਣ ਨਿੱਕੇ ਜਿਹੇ ਬੱਚੇ ਨੂੰ ਤੇ ਕੋਈ ਗੱਲ ਵੀ ਪੁੱਛ ਲਓ, ਉਹਨੇ ਤੇ ਦੱਸ ਹੀ ਦੇਣਾ। ਤੇ ਜਦੋਂ ਇਹ ਗੱਲ ਦੀ ਖਬਰ ਸੁਨਿਆਰ ਨੂੰ ਪਈ, ਸੁਨਿਆਰ ਨੇ ਕਿਹਾ ਵੀ ਲਾਲਚ ਦੇ ਵਿੱਚ ਆਇਆ ਹੋਇਆ, ਜਿਵੇਂ ਗੰਗੂ ਲਾਲਚ ਦੇ ਵਿੱਚ ਆਇਆ ਸੀ ਨਾ, ਹਰ ਬੰਦਾ ਇਨਸਾਨ ਦੀ ਮਨ ਦੇ ਵਿੱਚ ਬਹੁਤ ਵੱਡੀ ਘਾਟ ਹੈ ਲਾਲਚ ਆ ਜਾਣਾ, ਨਿੱਕੀ ਜਿਹੀ ਗੱਲ ਦੇ ਉੱਪਰ ਡੋਲ ਜਾਂਦਾ ਹੈ। ਨਿੱਕੀ ਜਿਹੀ ਕੋਈ ਚੀਜ਼ ਵਸਤੂ ਸਾਹਮਣੇ ਆ ਜਾਵੇ, ਇਹ ਮਨ ਹੈ ਨਾ, ਇਹ ਲਾਲਚ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਸੁਨਿਆਰ ਨੇ ਦਿੱਲੀ ਦਰਬਾਰ ਦੇ ਵਿੱਚ ਇਹ ਖਬਰ ਪਾਈ ਕਿ ਜਿਹੜੇ ਗੁਰੂ ਦੀ ਤੁਸੀਂ ਭਾਲ ਕਰ ਰਹੇ ਹੋ, ਜਿਹੜੇ ਬੇਸਹਾਰਿਆਂ ਦਾ ਗੁਰੂ ਬਾਬਾ ਪੈਗੰਬਰ ਮਹਾਂਪੁਰਸ਼ ਸਤਪੁਰਸ਼ ਨੂੰ ਤੁਸੀਂ ਲੱਭ ਰਹੇ ਹੋ, ਉਹ ਲੱਭ ਗਿਆ ਆ। ਕਿਉਂ? ਹੁਣ ਸੁਨਿਆਰ ਨੂੰ ਇੰਜ ਜਾਪਦਾ ਵੀ ਮੈਨੂੰ ਕੁਝ ਇਹਦੇ ਬਦਲੇ ਦੇ ਵਿੱਚ ਤੋਹਫਾ ਮਿਲੇਗਾ। ਤੇ ਬੱਚੇ ਨੂੰ ਫੜਿਆ ਤੇ ਸਾਰੀ ਦੀ ਸਾਰੀ ਖਬਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਦਿੱਲੀ ਪਹੁੰਚ ਗਈ ਹੈ। ਤੇ ਦਿੱਲੀ ਤੋਂ ਕੁਝ ਕੁ ਫੌਜਾਂ ਆਗਰੇ ਵੱਲ ਆਉਂਦਿਆਂ ਹੋਇਆਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਉੱਥੇ ਗ੍ਰਿਫਤਾਰੀ ਹੁੰਦੀ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਹ ਤਿਆਗ ਦੇ ਤਿਆਗੀ ਸੀ, ਗਿਆਨੀ ਸੀ, ਸੂਝਵਾਨ ਸੀ, ਸਹਿਣਸ਼ੀਲਤਾ ਦੇ ਪ੍ਰਤੀਕ ਸੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ। ਪਤਾ ਆ ਵੀ ਸਾਡੇ ਨਾਲ ਹੋਣਾ ਕੀ ਹੈ। ਤੇ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਗ੍ਰਿਫਤਾਰ ਕਰਕੇ ਦਿੱਲੀ ਦਰਬਾਰ ਲਿਆਂਦਾ ਗਿਆ, ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ ਆ ਕਿ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਅਤੇ ਇਹਨਾਂ ਦੇ ਨਾਲ ਇੱਕ ਗੁਰਸਿੱਖ ਹੋਰ ਸੀ ਭਾਈ ਉਦੈ ਜੀ। ਤੇ ਜਦੋਂ ਇਹ ਚਾਰੋਂ ਦੇ ਚਾਰੋਂ ਗੁਰਸਿੱਖ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨਾਲ ਗ੍ਰਿਫਤਾਰੀ ਕਰਵਾਉਂਦੇ ਨੇ, ਦਿੱਲੀ ਦਰਬਾਰ ਦੇ ਵਿੱਚ ਜਾ ਕੇ ਇਹਨਾਂ ਨੂੰ ਉਹ ਜਿਹੜੀਆਂ ਰਾਏ, ਜਿਹੜੀ ਸੰਧੀ ਇਹਨਾਂ ਦੇ ਨਾਲ ਔਰੰਗਜ਼ੇਬ ਨੇ ਕਰਨੀ ਸੀ ਕਿ ਤੁਹਾਨੂੰ ਸਮੇਂ ਦੇ ਲੋਕ ਰੱਬ ਮੰਨਦੇ ਨੇ, ਕਿਉਂ ਨਾ ਤੁਸੀਂ ਸਾਡੇ ਧਰਮ ਨੂੰ ਕਬੂਲ ਕਰ ਲਵੋ, ਤੁਸੀਂ ਜੋ ਵੀ ਕਹੋਗੇ, ਤੁਹਾਡੀ ਜੋ ਵੀ ਮੰਗ ਹੋਵੇਗੀ, ਅਸੀਂ ਤੁਹਾਨੂੰ ਬਦਲੇ ਦੇ ਵਿੱਚ ਦੇ ਦੇਵਾਂਗੇ, ਪਰ ਤੁਸੀਂ ਇਸਲਾਮ ਧਰਮ ਕਬੂਲ ਕਰ ਲਓ। ਜੇ ਤੁਸੀਂ ਰੋਕੋਗੇ, ਅਸੀਂ ਨਹੀਂ ਰੁਕਣਾ। ਇਹਨਾਂ ਬ੍ਰਾਹਮਣਾਂ ਦੇ, ਇਹਨਾਂ ਹਿੰਦੂਆਂ ਦੇ ਮੰਦਰਾਂ, ਤੀਰਥ ਅਸਥਾਨਾਂ ਦਾ ਖਤਮ ਹੋਣਾ ਹੀ ਨਿਸ਼ਚਿਤ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸਮੇਂ ਦੀ ਸਰਕਾਰ ਨੂੰ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਜਵਾਬ ਦਿੰਦੇ ਨੇ।